ਅ, ਨਗਰ ਪੰਚਾਇਤ ਭਾਦਸੋਂ ਦੀਆਂ ਜਿੱਥੋਂ ਚੋਣਾਂ ਹੋਣ ਜਾ ਰਹੀਆਂ ਨੇ, ਅੱਜ ਆਖਰੀ ਦਿਨ ਆ ਨਾਮਜ਼ਦਗੀਆਂ ਦਾ। ਕਾਂਗਰਸ ਪਾਰਟੀ ਵੱਲੋਂ ਗਿਆਰਾਂ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਜਿਹੜੀਆਂ ਦਾਖਲ ਕਰਵਾਈਆਂ ਗਈਆਂ ਨੇ। ਦਾਖਲ ਕਰਵਾਉਣ ਲਈ ਪਹੁੰਚੇ ਨੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਚੇਤਾਵਨੀ ਦਿੱਤੀ ਹੈ ਮੌਜੂਦਾ ਸਰਕਾਰ ਨੂੰ, ਜੇਕਰ ਕਿਸੇ ਤਰ੍ਹਾਂ ਦੀ ਕੋਈ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਦਾ ਕਾਂਗਰਸ ਦੇ ਪ੍ਰਤੀ ਹੈ ਜਿਹੜਾ
ਮਾਨ ਸਾਹਿਬ, ਬਹੁਤ ਹੀ ਜ਼ਿਆਦਾ ਉਤਸ਼ਾਹ ਕਾਂਗਰਸ ਪਾਰਟੀ ਪ੍ਰਤੀ। ਅਸੀਂ ਗਿਆਰਾਂ ਹੀ ਜਿਹੜੇ ਕੈਂਡੀਡੇਟ ਨੇ, ਜਿਨ੍ਹਾਂ ਵਿੱਚੋਂ ਪੰਜ ਲੇਡੀ ਨੇ, ਛੇ ਸਾਡੇ ਜੈਂਟਸ, ਉਹ ਅਸੀਂ ਜਿਹੜੇ ਕਾਗਜ਼ ਭਰ ਚੁੱਕੇ ਹਾਂ ਤੇ ਸਾਨੂੰ ਪੂਰੀ ਉਮੀਦ ਆ ਭਾਦਸੋਂ ਦੇ ਵਿੱਚ ਸਾਨੂੰ ਬਹੁਤ ਹੀ ਲੋਕਾਂ ਦਾ ਪਿਆਰ ਮਿਲ ਰਿਹਾ ਤੇ ਅਸੀਂ ਗਿਆਰਾਂ ਸੀਟਾਂ ਦੇ ਉੱਪਰ ਅਸੀਂ ਜਿੱਤ ਪ੍ਰਾਪਤ ਕਰਾਂਗੇ। ਤੇ ਮੈਂ ਨਾਲ ਹੀ ਤੁਹਾਡੇ ਚੈਨਲ ਦੇ ਥਰੂ ਇਹ ਕਹਿਣੀ ਚਾਹੁੰਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਜੋ ਹੱਥਕੰਡੇ ਵਰਤ ਰਹੀ ਆ, ਉਹ ਦਿਮਾਗ ਦੇ ਵਿੱਚੋਂ ਗਲਤਫਹਿਮੀ ਕੱਢ ਦੇਵੇ ਵੀ ਭਾਦਸੋਂ ਦੇ ਵਿੱਚ, ਕਿਉਂਕਿ ਖਾਸ ਕਰਕੇ ਮੇਰੀ ਭਾਦਸੋਂ ਡਿਊਟੀ ਲੱਗੀ ਵੀ ਆ, ਵੈਸੇ ਤਾਂ ਸਾਡੇ ਸਾਰੇ ਜ਼ਿਲ੍ਹੇ 'ਚ, ਮੈਂ ਹੁਣ ਭਾਦਸੋਂ ਦੀ ਗੱਲ ਕਰ ਰਿਹਾ, ਭਾਦਸੋਂ ਵਿੱਚ ਅਸੀਂ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਨੂੰ ਧੱਕਾ ਨਹੀਂ ਕਰਨ ਦੇਵਾਂਗੇ। ਜੇ ਕਿਸੇ ਨੇ ਕੋਈ ਛੇੜਖਾਨੀ ਕੀਤੀ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਮਾਨ ਸਾਹਿਬ, ਗਿਆਰਾਂ ਉਮੀਦਵਾਰ ਸਾਡੇ ਹਰ- ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਜ਼ਿਲ੍ਹਾ ਪ੍ਰਧਾਨ, ਇਹਨਾਂ ਦੀ ਰਹਿਨੁਮਾਈ 'ਚ ਗਿਆਰਾਂ ਉਮੀਦਵਾਰ ਕਾਂਗਰਸ ਵੱਲੋਂ ਖੜਾਏ ਗਏ ਨੇ। ਅਸੀਂ ਉਨ ਗਿਆਰਾਂ ਦੇ ਗਿਆਰਾਂ ਸੀਟਾਂ ਜੋ ਖਨੌੜਾ ਸਾਹਿਬ ਦੀ ਝੋਲੀ 'ਚ ਪਾ ਕੇ ਦੇਵਾਂਗੇ। ਮੈਂ ਬਲਾਕ ਪ੍ਰਧਾਨ ਨਾਭਾ ਕਾਂਗਰਸ ਵੱਲੋਂ ਇਹਨਾਂ ਨੂੰ ਪੂਰੀ ਸਹਿਯੋਗ ਦੇਵਾਂਗੇ ਅਸੀਂ, ਔਰ ਜੋ ਬਾਜ਼ਾਰ ਦਾ ਮਸਲਾ ਇਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਉਹ ਮਹੰਤ ਖਨੌੜਾ ਜੀ ਨੇ ਯਕੀਨ ਦਿਵਾਇਆ ਸਾਰੇ ਬਾਜ਼ਾਰ ਨੂੰ ਕਿ ਆਉਂਦੇ ਟਾਈਮ 'ਚ ਉਹ ਮਸਲਾ ਹੱਲ ਕੀਤਾ ਜਾਵੇਗਾ।